ਕਿ ਜਿਹੜੀ ਸੁਪਰੀਮ ਕੋਰਟ 'ਚ ਅੱਜ ਫਿਰ ਸੁਣਵਾਈ ਹੋਈ, ਉਹੀ ਪੰਜਾਬ ਸਰਕਾਰ ਦੀ ਖਿਚਾਈ ਵਾਲੇ ਪਾਸੇ, ਮਤਲਬ ਜਿਵੇਂ ਕਿਸਾਨ ਆਗੂ ਵੀ ਕਹਿ ਰਹੇ ਆ, ਸਰਕਾਰ ਵੀ ਕਹਿ ਰਹੀ ਹੈ ਵੀ ਕੇਂਦਰ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਨਹੀਂ, ਉਹੀ ਤਾਂ ਗੱਲ ਹੈ ਨਾ ਜੀ। ਦੇਖੋ, ਇਹ ਜਿੰਨੇ ਸਾਡੇ ਕਿਸਾਨ ਵੀਰਾਂ ਦੀਆਂ ਮੰਗਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ। ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੀ ਸਾਰੀ ਆਪਾਂ ਬੇਨਤੀ ਕਰ ਰਹੇ ਹਾਂ ਕੇਂਦਰ ਸਰਕਾਰ ਨੂੰ ਕਿ ਭਾਈ ਉੱਠੋ, ਕੰਨਾਂ ਦੇ ਵਿੱਚ ਤੁਸੀਂ ਕੌੜਾ ਕੌੜਾ ਤੇਲ ਪਾਇਆ ਹੋਇਆ ਉਹ ਕੱਢੋ, ਕਿਸਾਨ ਵੀਰਾਂ ਨਾਲ ਬੈਠੋ ਤੇ ਜਿਹੜੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਬੈਠੋ ਤੇ ਬੈਠ ਕੇ ਹੱਲ ਕਰ ਲਓ, ਪਰ ਉਹ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਸੋ ਹੁਣ ਕੀਤਾ ਕੀ ਜਾਵੇ? ਪੰਜਾਬ ਸਰਕਾਰ ਤਾਂ ਹਰ ਸਮੇਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੇ ਨਾਲ ਖੜੀ ਹੈ।
ਸੁਪਰੀਮ ਕੋਰਟ ਦਾ ਜਿਹੜਾ ਇਹ ਰੁਖ ਹੈ, ਕਿਵੇਂ ਦੇਖਦੇ ਹੋ? ਜਿਹੜਾ ਮਤਲਬ ਕੇਂਦਰ ਵਾਲੇ ਪਾਸੇ ਕਿਸਾਨ ਵੀ ਮੰਗ ਕਰ ਰਹੇ ਨੇ ਵੀ ਸੁਪਰੀਮ ਕੋਰਟ ਨੂੰ ਆਦੇਸ਼ ਦਿਓ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹੀ ਲਾਗੂ ਕਰਨ ਦੀ ਗੱਲ ਹੋ ਰਹੀ ਹੈ।
ਚਲੋ, ਹੁਣ ਸੁਪਰੀਮ ਕੋਰਟ ਦੇ ਤਾਂ ਪਤਾ ਨਹੀਂ ਥਾਟ ਪ੍ਰੋਸੈਸ ਕੀ ਹੈ, ਸਤਿਕਾਰਯੋਗ ਹੈ ਸੁਪਰੀਮ ਕੋਰਟ ਦੀ ਸੋਚ ਦੇ ਉੱਪਰ ਮੈਂ ਕਮੈਂਟ ਨਹੀਂ ਕਰੂੰਗਾ। ਉਹਨਾਂ ਦਾ ਹੁਕਮ ਹੈ ਜਿਹੜਾ ਆਪਾਂ ਸਾਰੇ ਹੀ ਮੰਨਦੇ ਆ, ਪਰ ਮੇਰੀ ਸੁਪਰੀਮ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਤਾੜਨਾ ਜਾਂ ਜੋ ਬਾਰ-ਬਾਰ ਪੰਜਾਬ ਵਾਲੇ ਪਾਸੇ ਕੀਤੀ ਜਾ ਰਹੀ ਹੈ, ਉਹ ਥੋੜੀ ਜਿਹੀ ਜੇ ਕੇਂਦਰ ਵਾਲੇ ਪਾਸੇ ਵੀ ਕੀਤੀ ਜਾਵੇ ਤੇ ਮਸਲਾ ਸੌਖਾ ਹੀ ਹੱਲ ਹੋ ਸਕਦਾ।
ਲਗਾਤਾਰ ਕਹਿ ਰਿਹਾ ਵੀ ਚੁੱਕ ਕੇ ਜਿਹੜਾ ਹਸਪਤਾਲ ਦਾਖਲ ਕਰਾਉਣ ਦੀ ਗੱਲ ਹੋ ਰਹੀ ਹੈ।
ਨਹੀਂ, ਉਹ ਤਾਂ ਠੀਕ ਹੈ ਜੀ, ਉਹ ਗੱਲ ਠੀਕ ਹੈ, ਸੁਪਰੀਮ ਕੋਰਟ ਦੀ ਗੱਲ ਆਪਦੀ ਜਗ੍ਹਾ ਠੀਕ ਹੋਊਗੀ, ਪਰ ਸਵਾਲ ਇਹ ਹੈ ਵੀ ਜਦੋਂ ਕੋਈ ਬੰਦਾ ਸ਼ਾਂਤੀਪੂਰਵਕ ਤਰੀਕੇ ਨਾਲ ਬੈਠੇ ਨੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਇਹ ਵੀ ਕਹਿ ਚੁੱਕੀ ਹੈ ਕਈ ਵਾਰੀ ਵੀ ਜੇ ਇਹੋ ਜਿਹੀ ਗੱਲ ਧੱਕਾ ਕੋਈ ਹੁੰਦਾ ਹੈ ਤੇ ਉਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ, ਉਸੇ ਨੂੰ ਅਵੋਇਡ ਕਰਨ ਦੇ ਲਈ ਅਸੀਂ ਤਾਂ ਕਹਿ ਰਹੇ ਹਾਂ ਸੁਪਰੀਮ ਕੋਰਟ ਨੂੰ ਵਾਰ-ਵਾਰ।